ਆਇਆ ਮਾਸਟਰ ਕੁਰਸੀ ਤੇ ਉੱਠ ਕੇ ਜਾਂ ਡੰਡੇ ਮਾਰੇ, ਫਿਰ ਮੈਨੂੰ ਗੁੱਸਾ ਆਇਆ, ਮੈਂ ਮਾਸਟਰ ਨੂੰ ਸਿੱਧੀਆਂ ਗਾਲਾਂ ਕੱਢਦੀਆਂ, ਮੈਂ ਕਿ ਤੈਨੂੰ ਕਿਹੜੇ ਉਸਨੇ ਮਾਸਟਰ ਬਣਾਇਆ।
ਤੇ ਦੋਨਾਂ 'ਚ ਵਿਆਹ ਪਹਿਲਾਂ ਕਿਹਦਾ ਹੋਇਆ ਸੀ?
ਇਹ- ਇਹ ਮੇਰਾ
ਵਿਆਹ ਹੀ ਭੁੱਲ ਗਏ ਤੁਸੀਂ ਆਪਣਾ।
ਨਹੀਂ, ਮੇਰਾ ਵਿਆਹ
ਵਿਆਹ ਦਾ ਫਿਰ ਬਾਈ ਚੌਕ ਕਿੰਨਾ ਕੁ ਸੀਗਾ?
ਜ਼ਿਆਦਾ ਤਾਂ ਜੀ ਕਿਹੜੇ ਚੌਕ ਤੇ ਜੀ, ਇਹ ਤਾਂ ਪੰਦਰਾਂ ਸੌ ਰੁਪਏ ਮੈਂ ਵਿਆਹ ਹੋ ਜਾਂਦਾ ਸੀ।
ਤੁਸੀਂ ਤੁਹਾਡੀ ਘਰ ਕਿਹੜੀ ਘਰ 'ਚ ਗਈ ਸੀ ਜਨ?
ਨ- ਮੈਂ ਮੈਂ ਤਾਂ ਗੱਡੀ ਮੈਂ ਗਿਆ ਸੀ, ਟਰੱਕ ਮਾ।
ਤੁਹਾਡੀ ਬਰਾਤ ਕਾਹਦੇ ਤੇ ਗਈ?
ਸਾਡੀ ਕਿਹੜੇ ਉਹ ਉਰੇ ਕੋਈ ਇੰਗਲੈਂਡ ਤੇ ਉਹ ਜਹਾਜ਼ ਵਾਲਾ।
ਤੇ ਕਦੇ ਪੀਤੀ ਸੀ ਨੈਣਾ ਚੋਂ ਘੁੱਟ ਦਾਰੂ।
ਤੁਸੀਂ ਕਿਹੜੀ ਦਾਰੂ ਪੀਤੀ ਫਿਰ, ਨੈਣਾ ਵਾਲੀ ਜਾਂ ਦੂਜੀ?
ਪਹਿਲਾਂ ਤਾਂ ਨੈਣਾ ਵਾਲੀ ਓ ਪੀਤੀ ਸੀ।
Love marriage?
ਮੈਂ ਕਈ ਪਾਸੇ ਫਸਿਆ ਹੋਇਆ ਜੀ।
ਨਹੀਂ, ਕਈ ਪਾਸੇ ਫਸੇ ਕਿਵੇਂ ਹੋਏ ਦੱਸੋ?
ਉਹ
ਪੜ੍ਹਿਆ ਤਾਂ ਮੈਂ ਛੇਵੀਂ ਆ ਜੀ। ਇੱਕ ਡੱਬਾ ਦੇਸੀ ਘਿਓ ਦਾ ਕਿਲੋ ਦਾ ਦਿਆ ਸੀ ਮੈਨੂੰ ਮੇਰੇ ਬਜ਼ੁਰਗ ਨਾਲ ਨੌਕਰੀ ਲਵਾ।
ਪ੍ਰਸ਼ਾਦ ਪ੍ਰਸ਼ੂਦ ਮਿਲੇ?
ਹਾਂ, ਮਿਲਿਆ।
ਕਿਹੜੇ ਮਹਿਕਮੇ 'ਚ?
ਪੁਲਿਸ ਵਾਲਾ ਚ ਮਿਲਿਆ ਸੀ। ਮੇਰੇ ਨਾਲ ਨਾ ਇੱਕ ਮੁੰਡਾ ਢੋਲਕ ਵਜਾਇਆ ਕਰਦਾ ਸੀਗਾ, ਕੁੜੀ ਵੀ ਸਿੱਖਣ ਆਇਆ ਕਰਦੀ ਸੀ ਉੱਥੇ। ਉਹ ਕੁੜੀ ਨੂੰ ਭਜਾ ਕੇ ਲੈ ਗਿਆ। ਉਹ ਕਹਿੰਦੇ ਵੀ ਫੌਜੀ ਕੋਲ ਆਇਆ ਕਰਦੀ ਸੀ ਕੁੜੀ ਉਹ, ਇਹਨੂੰ ਚੱਕ ਲਓ। ਮੈਂ ਚੱਕ ਕੇ ਫਿਰ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTC News, ਤੁਹਾਡਾ ਫੇਵਰਟ ਸ਼ੋਅ ਸੱਥ ਲੈ ਕੇ ਹਾਜ਼ਰ ਹਾਂ। ਅੱਜ ਹੀ ਸੱਤ ਪਿੰਡ JaiNagar ਵਿਖੇ। ਇਹ ਪਿੰਡ ਰਾਜਪੁਰੇ ਦੇ ਕੋਲ ਆ, ਪਟਿਆਲੇ ਜ਼ਿਲ੍ਹੇ ਦਾ ਪਿੰਡ ਆ। ਉਰੇ ਬਜ਼ੁਰਗ ਬੈਠੇ ਨੇ, ਨੌਜਵਾਨ ਵੀਰ ਬੈਠੇ ਨੇ। ਆਓ ਇਹਨਾਂ ਨਾਲ ਗੱਲਾਂ ਬਾਤਾਂ ਕਰੀਏ, ਲਾਈਏ ਰੌਣਕਾਂ, ਆਓ ਚੱਲੀਏ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਜੰਗ ਸਿੰਘ ਜੀ।
ਤੁਸੀਂ ਬਾਬਾ ਜੀ ਕੀ ਕਰਦੇ?
ਮੈਂ ਜੀ ਦਿਹਾੜੀ ਦਿਹਾੜ ਬੰਦਾ
ਜਾਂ ਉਰੇ ਪਿੰਡ ਦੇ ਫਿਰ ਸਾਰੀ ਸਰਪੰਚ ਬੈਠੇ ਜਾਂ ਸਾਬਕਾ ਸਰਪੰਚ ਬੈਠੇ ਆ?
ਸਾਬਕਾ ਸਰਪੰਚ। ਪਹਿਲਾਂ ਪੰਜ ਸਾਲ ਸਰਪੰਚੀ ਕਰੀ ਹੈ ਜੀ।
ਅੱਛਾ ਜੀ।
ਬਾਕੀ ਉਹਦੇ ਬਾਅਦ ਮਾਂ ਘਰ ਦਾ ਘਰੇਲੂ ਮਾਮਲਾ ਕਰ।
ਠੀਕ ਹੈ ਬਾਬਾ ਜੀ, ਤੁਸੀਂ ਪਿੰਡ ਦੀ ਦੱਸੋ ਯਾਦ ਹੈ ਆਪਣੀ।
ਸਾਡਾ ਪਿੰਡ ਸਾਰਾ ਵਧੀਆ ਜੀ, ਪੰਜ ਸਾਲ ਸਰਪੰਚੀ ਕਰੀ ਆ।
ਠੀਕ ਹੈ ਜੀ।
ਕਿਸੇ ਨਾਲ ਮਾੜਾ ਚੰਗਾ ਨਾ ਆਪਾਂ ਨੂੰ ਕਿਹਾ ਨਾ ਆਪਾਂ ਕਿਸੇ।
ਤੁਹਾਡੇ ਪਿੰਡ ਦਾ ਤੁਹਾਡਾ ਹਾਣੀ ਕੌਣ ਆ ਉਰੇ, ਕਿਹੜਾ ਬਜ਼ੁਰਗ ਹੈ ਤੁਹਾਡਾ ਹਾਣੀ?
ਸਾਡੇ ਆਏ ਮੇਰੇ ਹਾਣੀ ਬੈਠੇ ਜੀ।
ਕਿਹੜੇ?
ਆ ਮਨਜੀਤ ਸਿੰਘ।
ਆਓ ਮਨਜੀਤ ਸਿੰਘ ਜੀ, ਤੁਸੀਂ ਆਇਓ ਇੱਧਰ ਨੂੰ। ਨਾਲ। ਹੋਰ ਹੋਰ ਕਿਹੜਾ ਕਿਹੜਾ ਹਾਣੀ ਹੈ ਤੁਹਾਡਾ ਬਜ਼ੁਰਗ?
ਆ ਸਾਡੇ ਇੱਕ ਆਹ ਹਾਣੀ ਬੈਠੇ ਆ, ਉਹ ਬੈਠੇ ਆ।
ਆਜੋ ਤੁਸੀਂ ਵੀ ਆਜੋ, ਇੱਧਰ ਹੀ ਆਜੋ, ਇੱਧਰ ਆਜੋ, ਆਜੋ ਆਜੋ, ਹਾਣੀ ਹਾਣੀ ਆਜੋ ਸਾਰੇ। ਬਾਬਾ ਜੀ ਤੁਸੀਂ ਸਾਰੇ ਇਕੱਠੇ ਪੜ੍ਹੇ ਹੋਵੋਗੇ ਸਕੂਲਾਂ 'ਚ?
ਨਾ ਬਸ ਮੈਂ ਤਾਂ ਹੀ ਅਨਪੜ੍ਹ ਹਾਂ, ਇਹ ਮਾੜੇ ਮੋਟੇ ਪੜ੍ਹੇ ਵੀ ਹੈ।
ਤੁਸੀਂ ਚਲੋ ਇਕੱਠੇ ਪੜ੍ਹੇ ਹੋਵੋਗੇ ਫਿਰ।
ਨਹੀਂ, ਮੇਰੇ ਬਹੁਤ ਬੜਾ ਜੀ।
ਅੱਛਾ ਜੀ।
ਇਹ ਵੱਡਾ ਜੀ, ਮੇਰੇ ਤੋਂ ਪਹਿਲਾਂ ਪੜ੍ਹਿਆ ਜੀ। ਮੇਰਾ ਭਰਾ।
ਅੱਛਾ ਜੀ, ਠੀਕ ਹੈ ਜੀ। ਪਰ ਬਾਬਾ ਜੀ ਤੁਸੀਂ ਤੁਹਾਡੇ ਜੇ ਤੁਸੀਂ ਸਾਰੇ ਹਮ ਉਮਰ ਦੇ ਬੈਠੇ ਹੋ, ਤੁਹਾਡੇ ਸਭ ਤੋਂ ਸ਼ਰਾਰਤੀ ਬਜ਼ੁਰਗ ਕਿਹੜਾ ਹੁੰਦਾ ਸੀ ਉਦੋਂ ਉਸ ਟਾਈਮ?
ਉਸ ਟਾਈਮ
ਸਭ ਤੋਂ ਵੱਧ ਸ਼ਰਾਰਤਾਂ ਕਿਹੜਾ ਕਰਦਾ ਹੁੰਦਾ ਸੀ?
ਉਸ ਟਾਈਮ ਸ਼ਰਾਰਤਾਂ ਜੀ ਕੋਈ ਨਹੀਂ ਕਰਦਾ ਤਾ ਉਸ ਟਾਈਮ ਦਾ ਤੁਹਾਨੂੰ ਪਤਾ।
ਇਹ ਤਾਂ ਇਹ ਤਾਂ ਗੱਲ ਗਲਤ ਹੈ, ਇਹ ਤਾਂ ਇਹ ਤਾਂ ਗੱਲ ਗਲਤ ਹੈ, ਇਹ ਨਹੀਂ ਅਸੀਂ ਮੰਨਦੇ।
ਸ਼ਰਾਰਤਾਂ ਯਾਦ ਨਹੀਂ ਹੈਗੇ ਹੁਣ ਤਾਂ ਜੀ, ਪੁਰਾਣੀਆਂ ਹੋ ਗਈਆਂ, ਉਹ ਤਾਂ ਯਾਦ ਹੀ ਨਹੀਂ ਕਿਤੇ।
ਹਾਂਜੀ? ਸਰਪੰਚੀ ਦੀਆਂ ਸਾਰੀਆਂ ਗੱਲਾਂ ਯਾਦ ਨੇ ਤੁਹਾਨੂੰ, ਸ਼ਰਾਰਤ ਯਾਦ ਨਹੀਂ ਬਚਪਨ ਹੈ। ਲੈ
ਸ਼ਰਾਰਤਾਂ ਤਾਂ ਹੁਣ ਐਂ ਦਾ ਜੀ, ਜਿਹੜੇ ਮਾੜੇ ਮੋਟੇ ਸਕੂਲ ਮਾ ਜਾਂਦੇ ਤੇ ਇੱਕ ਦੂਏ ਨੂੰ ਛੇੜਦੇ ਚਲੇ ਜਾਂਦੇ ਤੇ ਛੇੜਦੇ ਆ ਜਾਂਦੇ ਤੇ ਬਸ ਆਹੀ ਸ਼ਰਾਰਤਾਂ ਦੀਆਂ, ਹੋਰ ਤਾਂ ਕੋਈ ਗੱਲ ਇਹੀ ਜਿਹੀ ਨਹੀਂ ਜਦ ਤਾਂ ਇਹ ਗੱਲਾਂ ਹੈ ਵੀ ਨਹੀਂ ਜੀ, ਨਾ ਕਰਦਾ ਦਾ ਕੋਈ।
ਹਾਂਜੀ ਜੀ ਜੀ
ਹੁਣ ਤਾਂ ਸਾਨੂੰ ਪਤਾ ਹੀ ਆ, ਸੜਕ ਭਰ ਕੇ ਚੱਲੀ ਜਾਂਦੀ ਆ, ਕੋਈ ਇੱਧਰ ਨੂੰ ਜਾ ਰਹੇ ਆ, ਦੋ ਬੱਚੇ ਇੱਧਰ ਨੂੰ ਜਾ ਰਹੇ ਆ, ਚਾਰ ਇੱਧਰ ਨੂੰ ਜਾ ਰਹੇ ਆ।
ਹਾਂ, ਬਿਲਕੁਲ ਬਿਲਕੁਲ।
ਇਹ ਉਹ ਗੱਲਾਂ ਆਈ ਨਹੀਂ ਰਹੀਆਂ, ਜਿਹੜੀਆਂ ਪੁਰਾਣੀਆਂ ਗੱਲਾਂ ਸੀ ਉਹ ਕੁਛ ਹੋਰ ਗੱਲਾਂ ਦੀਆਂ।
ਪੁਰਾਣੀਆਂ ਕਿਹੜੀਆਂ ਗੱਲਾਂ ਸੀ, ਮੈਂ ਉਹੀ ਜਾਣਨੀਆਂ ਨੇ, ਪੁਰਾਣੀਆਂ ਗੱਲਾਂ ਕਿੱਦਾਂ ਦੀਆਂ ਹੁੰਦੀਆਂ ਸੀ?
ਪੁਰਾਣੀਆਂ ਜੀ ਦੇਖੋ ਜੀ, ਹੁਣ ਬੱਸ ਤਾਂ ਚੱਕ ਕੇ ਚਲੇ ਜਾਂਦੇ ਤੇ ਘਰ ਦੇ ਵਿਚਾਰੇ ਆਪਣਾ ਸਕੂਲ ਮਾ ਚਲੇ ਗਏ, ਜਦ ਇੰਨੇ ਪੜ੍ਹਾਈਆਂ ਵੀ ਕਿਹੜੀਆਂ ਹੁੰਦੀ ਸੀਆਂ।
ਜੀ ਬਿਲਕੁਲ
ਮਾਂ ਬਾਪ ਕੋਲ ਤਾਂ ਪੰਜ ਪੰਜ ਦੋ ਰੁਪਈਏ ਮੰਗਦੇ ਤੇ ਪੱਚੀ ਪੈਸੇ ਦਿੰਦੇ ਤੇ, ਲਓ ਜੀ ਪੱਚੀ ਪੈਸੇ ਲੈ ਜਾਓ, ਆਪਣਾ ਉੱਥੇ ਹੀ ਖਾ ਲਿਓ ਜੋ ਕੁਛ ਖਾਣਾ।
ਜੀ ਠੀਕ ਹੈ ਜੀ, ਠੀਕ ਹੈ ਜੀ।
ਪੱਚੀ ਪੈਸੇ ਮੈਂ ਦੇਖੋ ਕਿਆ ਕਰੂਗਾ ਕਿਆ ਨਹੀਂ ਬੰਦਾ।
ਜੀ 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 ਜੀ
ਬਹੁਤ ਕੁਛ ਆਉਂਦਾ ਸੀ ਉਹਨਾਂ ਹਾਂ।
ਨਹੀਂ, ਪੱਚੀ ਪੈਸੇ ਜਾਂ ਉਸ ਟਾਈਮ ਤਾਂ ਬਹੁਤ ਹੁੰਦੇ ਸੀ।
ਅਸੀਂ ਮੈਂ ਤੇ ਮੇਰੇ ਭਰਾ ਇੱਥੇ ਛਿੰਝ ਭਰਤੀ ਸੀ ਪਵਰੀ।
ਦਾ ਪਾਪੜ ਤਾਂ ਮੈਂ
ਮੈਂ ਹੁਣ ਮੇਰੀ ਗੱਲ
ਅੱਛਾ ਜੀ
ਮੈਂ ਬੁੜੀ ਨੂੰ ਕਿਹਾ, ਮੈਂ ਕਿਹਾ ਸਾਨੂੰ ਇੱਕ ਰੁਪਈਆ ਦੇ ਦੇ ਦੋਵਾਂ ਨੂੰ।
ਜੀ
ਬੁੜੀ ਕਹਿੰਦੀ ਨਾ, ਮੇਰੇ ਕੋਲ ਤਾਂ ਪੰਜਾਹ ਪੈਸੇ ਆ।
ਅੱਛਾ ਜੀ।
ਦੋ ਜਣਿਆਂ ਨੂੰ, ਦੋ ਜਣੇ ਪੰਜਾਹ ਪੈਸੇ ਦੇ ਦਿੱਤੇ, ਪੰਜਾਹ ਪੈਸੇ ਨਾਲ ਛਿੰਝ ਦੇਖ ਕੇ ਆ ਗਏ ਦੋ ਭਾਈ।
ਠੀਕ ਹੈ, ਠੀਕ ਹੈ ਜੀ।
ਹਾਂ, ਇਹ ਹੋਈ ਨਾ
ਜੀ ਠੀਕ ਹੈ ਜੀ,
ਅਸੀਂ ਦੋ ਬੱਚੇ ਬੈਠੇ ਸੀਗੇ, ਇੱਕ ਇੱਕ ਮੇਰੇ ਪਿੱਛੇ ਬੈਠਾ ਸੀ, ਇੱਕ ਮੇਰੇ ਤੇ ਅੱਗੇ ਬੈਠਾ ਸੀ।
ਠੀਕ ਹੈ ਜੀ,
ਜਿਹੜਾ ਮੇਰੇ ਪਿੱਛੇ ਬੈਠਾ ਸੀ ਉਹ ਬੰਦਾ ਛੇੜਦਾ ਸੀ ਉਹਨੂੰ ਮੁੰਡੇ ਨੂੰ, ਉਹ ਇਹਨਾਂ ਦਾ ਭਰਾ ਹੁੰਦਾ ਸੀ ਆਪਣਾ ਜੈਬਨਾਂ ਦਾ, ਉਹਨੂੰ ਛੇੜ ਦਿਆ ਉਹਨੇ।
ਠੀਕ ਹੈ ਜੀ। ਜੀ ਜੀ
ਉਹ ਮਾਸਟਰ ਨੇ ਐਂ ਤਾਂ ਦੇਖਿਆ ਨੀ ਵੀ ਕਿਹੜੇ ਨੇ ਛੇੜਿਆ।
ਜੀ
ਉਹ ਆਇਆ ਮਾਸਟਰ ਕੁਰਸੀ 'ਤੇ ਉੱਠ ਕੇ ਆ ਕੇ ਜੀ, ਉਹਨੇ ਮੈਨੂੰ ਨਾ ਮੈਨੂੰ ਖੜਾ ਕਰ ਲਿਆ,
ਮੈਨੂੰ ਫੜ ਲਿਆ।
ਠੀਕ ਹੈ ਜੀ।
ਕਹਿੰਦਾ ਖੜਾ ਹੋ, ਖੜਾ ਹੋ। ਚੱਲ ਮੈਂ ਖੜਾ ਹੋ ਗਿਆ।
ਜੀ
ਕਹਿੰਦਾ ਜੀ ਤੈਂ ਕਹਿੰਦਾ ਇਹਦੇ ਛੇੜਿਆ ਇਹਨੂੰ। ਉਹ ਕਹੀ ਵੀ ਗਿਆ, ਕਹਿੰਦਾ ਨਹੀਂ ਜੀ ਮੈਨੂੰ ਇਹਨੇ ਨਹੀਂ ਛੇੜਿਆ, ਉਹ ਪਿਛਲੇ ਬੰਦੇ ਨੇ ਛੇੜਿਆ।
ਜੀ
ਉਹਨੇ ਉੱਠ ਕੇ ਮੇਰੇ ਐ ਕਰਕੇ ਡੰਡੇ ਦੋ ਹੱਥਾਂ 'ਚ ਮਾਰ ਲਏ।
ਠੀਕ ਹੈ ਜੀ,
ਜਦ ਡੰਡੇ ਮਾਰੇ ਫਿਰ ਮੈਨੂੰ ਗੁੱਸਾ ਆ ਗਿਆ ਜੀ।
ਠੀਕ ਹੈ।
ਗੁੱਸਾ ਆਇਆ, ਮੈਂ ਮਾਸਟਰ ਨੂੰ ਸਿੱਧੀਆਂ ਗਾਲਾਂ ਕੱਢਦੀਆਂ, ਮੈਂ ਕਿ ਤੈਨੂੰ ਕਿਹੜੇ ਮਾਸਟਰ ਬਣਾਇਆ?
ਅੱਛਾ
ਦੇ ਦਿਆ ਕਿਹੜਾ ਫਿਰ।
ਮੈਂ ਸਿੱਧੇ ਦੱਸਦੇ ਜੀ, ਸਿੱਧਾ ਝੱਪ ਦਿਆ।
ਆਇਆ
ਆ ਫਿਰ ਸਾਡੀ ਬੁੜੀ ਆ ਗਈ, ਬੁੜੀ ਕਹਿੰਦੀ ਤੈਂ ਮੁੰਡਾ ਸਾਡਾ ਕੁੱਟਿਆ ਕਿਵੇਂ, ਤੂੰ ਕਸੂਰ ਦੱਸ ਗਿਆ।
ਠੀਕ ਹੈ
ਨਹੀਂ ਪੜਿਆ ਫਿਰ ਜਦ ਤੱਕ
ਜੀ।
ਫਿਰ ਕਹਿੰਦਾ ਨਹੀਂ ਜੀ ਕਸੂਰ ਤਾਂ ਕਹਿੰਦਾ ਪਿਛਲੇ ਮੁੰਡੇ ਦਾ ਤਾ, ਮੇਰੇ ਤੇ ਡੰਡਾ ਇੱਥੇ ਵੱਜ ਗਿਆ। ਮਾਸਟਰ ਹੱਥ ਬੰਨ੍ਹ ਕੇ ਛੁੱਟਿਆ ਜੀ।
ਦੁਬਾਰੇ ਸਕੂਲ ਨਹੀਂ ਗਿਆ ਉਹਨਾਂ ਤੂੰ?
ਨਾ ਸਕੂਲ ਤਾਂ ਗਿਆ ਜ਼ਰੂਰ, ਸਕੂਲ ਜਾ ਚਲਿਆ ਗਿਆ।
ਮੁੜ ਕੇ ਸਕੂਲ? ਅੱਛਾ
ਫਿਰ ਉਹਦੇ ਬਾਅਦ ਮੈਂ ਮੇਰਾ ਭਰਾ ਬਿਮਾਰ ਹੋ ਗਿਆ, ਮੇਰੇ ਤੇ ਛੋਟਾ ਭਰਾ ਥਾ।
ਜੀ ਜੀ
ਉਹ ਜ਼ਿਆਦਾ ਅਸੀਂ ਸਾਈਕਲ ਸੁਕਲ ਤਾਂ ਹੁੰਦੇ ਹੀ ਨਹੀਂ ਥੇ, ਮੋਢਿਆਂ 'ਤੇ ਬੱਚਿਆਂ ਨੇ ਚੱਕ ਕੇ ਲਿਆਏ ਕਰਦੇ ਰਾਜਪੁਰੇ ਦਵਾਈ ਦਵਾ ਦਵਾਉਣਾ।
ਬਿਲਕੁਲ। ਤੁਹਾਡੇ ਦੋਨਾਂ 'ਚ ਵਿਆਹ ਪਹਿਲਾਂ ਕਿਹਦਾ ਹੋਇਆ ਸੀ?
ਮੇਰਾ ਪਹਿਲਾਂ
ਮੇਰਾ
ਤੇਰਾ ਹੋਇਆ
ਮੇਰਾ
ਪਹਿਲਾ ਹੋਇਆ ਵਾ।
ਪਹਿਲਾਂ।
ਵਿਆਹ ਹੀ ਵਿਆਹ ਹੀ ਭੁੱਲ ਗਏ ਤੁਸੀਂ ਆਪਣਾ।
ਨਹੀਂ, ਮੇਰਾ ਵਿਆਹ ਪਹਿਲਾਂ, ਇਹਦਾ ਬਾਅਦ ਚ ਹੋਇਆ।
ਵਿਆਹ ਧੱਕੇ ਦੇ ਕਰਿਆ ਨਾ ਘਰਦਿਆਂ ਨੇ, ਧੱਕੇ ਦੇ ਘਰਦਿਆਂ ਨੇ ਕਰਿਆ ਵਿਆਹ, ਤਾਂ ਭੁੱਲ ਗਿਆ।
ਹੈ ਜੀ? ਕਿ ਧੱਕੇ ਨਾਲ ਕਿਉਂ ਕੀਤਾ?
ਪਹਿਲਾਂ ਇਸਤਰੀ ਕਰ ਦਿੰਦੇ ਸੀ ਜੀ, ਵੀ ਚੱਲ ਕਿਹੜਾ ਪੁੱਛਦਾ ਸੀ ਮੁੰਡਿਆਂ ਨੂੰ ਵੀ ਤੇਰਾ ਵਿਆਹ ਕਰਨਾ ਨਹੀਂ ਪਸੰਦ ਕਰੀ, ਠੀਕ ਆ।
ਠੀਕ ਹੈ, ਠੀਕ ਹੈ। ਵਿਆਹ ਦਾ ਫਿਰ ਬਾਈ ਬਾਈ ਚੌਕ ਕਿੰਨਾ ਕੁ ਸੀਗਾ ਆਪਾਂ ਨੂੰ?
ਜ਼ਿਆਦਾਤਰ ਜੀ ਕਿਹੜੇ ਚੌਕ ਤੇ ਜੀ, ਜ਼ਿਆਦਾ ਜ਼ਿਆਦਾ ਪੰਦਰਾਂ ਸੌ ਰੁਪਏ ਮੈਂ ਵਿਆਹ ਹੋ ਜਾਂਦਾ ਸੀ।
ਪਤਾ ਹੀ ਨਾ ਵੀ ਵਿਆਹ ਹੋ ਰਿਹਾ। ਪੰਦਰਾਂ ਸੌ ਬਹੁਤ ਹੁੰਦਾ ਤਾ ਜਦ, ਪੰਜ ਸੌ ਰੁਪਏ ਤੋਲਾ।
ਫਿਰ ਉਹ ਕਿਹੜਾ ਥੋੜਾ
ਪੰਦਰਾਂ ਸੌ ਦਾ ਸਾਰਾ ਸਮਾਨ ਨਾਲ ਰੋਟੀ ਪਾਣੀ ਦਾ ਖਰਚਾ ਕਰਕੇ ਜੀ ਚਾਰ ਸੌ ਰੁਪਏ ਮੈਂ ਗੱਡੀ ਦਾ ਟਰੱਕ ਲੈ ਕੇ ਤੇ ਵਿਆਹ ਵਾਸਤੇ
ਪੰਜ ਸੌ ਰੁਪਏ ਦਾ ਤਾਂ ਗੰਨਾ ਰੋਣਾ ਦਾ,
ਜੀ।
ਗੱਡੀ ਟਰੱਕ ਚੱਲੇ ਆਏ ਤੇ।
ਤਿੰਨ ਸੌ ਦਾ ਖਾਣਾ ਪੀਣਾ ਨਹੀਂ ਮੁੱਕਾ।
ਹੁਣ ਤਾਂ ਅੱਜ ਕੱਲ੍ਹ ਦੇ ਮੁੰਡੇ ਦਾ ਕਹਿੰਦੇ ਨੇ ਸਾਨੂੰ ਤਾਂ ਫਲਾਣੀ ਕਾਰ ਚਾਹੀਦੀ ਹੈ ਜੀ, ਢਮਕੀਣੀ ਕਾਰ ਚਾਹੀਦੀ ਆ।
ਤੁਸੀਂ ਕਿਹੜੇ, ਤੁਸੀਂ ਤੁਹਾਡੀ ਕਾਰ ਕਿਹੜੀ ਕਾਰ 'ਚ ਗਈ ਸੀ ਜਨ?
ਨ- ਮੈਂ ਮੈਂ ਤਾਂ ਗੱਡੀ ਮੈਂ ਗਿਆ ਜੀ, ਟਰੱਕ ਮਾ।
ਅੱਛਾ, ਟਰੱਕ 'ਚ।
ਹਾਂਜੀ।
ਟਰੱਕ ਜਦੋਂ ਬਰਾਤਾਂ ਜਾਂਦੀਆਂ ਸੀ?
ਟਰੱਕ ਮਾ ਜਾਂਦੀ ਹੈ ਜੀ, ਰਾਤ ਵੀ ਰਹਿੰਦੀ ਸੀ ਜੀ।
ਬਰਾਤ ਵੀ ਜੇ ਬੁਰੇ
ਜੀ ਜੀ।
ਹਾਂ ਜੀ। ਇਹ ਜਿਹੜੀ ਮ- ਇਹਨੇ ਗੱਲ ਕਰੀ ਆ ਵੀ ਕੁੱਟਿਆ ਸਾਨੂੰ, ਐ ਕੁੱਟਿਆ, ਪਹਿਲਾਂ ਮਾਸਟਰ ਕੁੱਟਦੇ ਹੀ ਬਹੁਤ ਹੁੰਦੇ ਸੀ।
ਠੀਕ ਹੈ ਜੀ। ਹਾਂਜੀ ਹਾਂਜੀ। ਬਿਲਕੁਲ ਜੀ।
ਜਿਹੜਾ ਅੱਜ ਜਿਹਨੇ ਅੱਜ ਬੀਏ ਕਰੀ ਵੀ ਆ, ਜਿਹੜੇ ਪਿਛਲੇ ਨੇ, ਪਿਛਲੇ ਬੰਦੇ ਆ, ਚਾਹੇ ਅੱਠ ਪੜ੍ਹੇ ਵੇ ਆ ਚਾਹੇ ਪੰਜ ਪੜ੍ਹੇ ਵੇ ਆ, ਉਹ ਬੀਏ ਦਾ ਮੁਕਾਬਲਾ ਕਰਦੇ ਆ।
ਜੀ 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 ਬਿਲਕੁਲ
ਪੁੱਛ ਕੇ ਦੇਖ ਲਿਓ, ਆ ਸੱਚਾਈ ਉਹਨਾਂ ਜਿੰਨੀ ਸੀ, ਕਦੇ ਝੂਠ ਨਹੀਂ ਬੋਲਣਾ, ਸੱਚ ਤੇ ਖੜਦੇ ਸੀ।
ਜੀ ਜੀ
ਅੱਜ ਕੋਈ ਖੜਦਾ ਕੋਈ ਨਹੀਂ।
ਬਿਲਕੁਲ
ਪਹਿਲੇ ਜਿਹੜੇ ਤੁਸੀਂ ਬਜ਼ੁਰਗ ਹੋਣਗੇ ਨਾ, ਉਹਨਾਂ ਨੂੰ ਪੁੱਛ ਕੇ ਦੇਖ ਲਓ, ਉਹਨਾਂ ਦੀ ਏਜ ਕਿੰਨੀ ਕਿੰਨੀ ਹੁੰਦੀ ਸੀ।
ਜੀ ਜੀ ਬਿਲਕੁਲ ਜੀ।
ਘੱਟੋ ਘੱਟ ਸੌ ਤੋਂ ਵੱਧ ਆਪਣੇ ਉਹ ਪਾਉਂਦੇ ਸੀਗੇ, ਜਾਂਦੇ ਸੀ ਨਾ।
ਨੇੜੇ ਤੇੜੇ ਜਾਂਦੇ ਜਾਂਦੇ ਸੌ ਪਲੱਸ। ਜੀ ਜੀ
ਇੱਕ ਬਜ਼ੁਰਗ ਕਮਾਉਂਦਾ ਸੀ ਪ- ਪਰਿਵਾਰ ਦੇ ਵਿੱਚ ਅਤੇ ਉਹ ਪੰਦਰਾਂ ਜੀਆਂ ਨੂੰ ਰੋਟੀ ਖਵਾ ਦਿੰਦਾ ਸੀ।
ਜੀ।
ਅੱਜ ਉਹ ਟਾਈਮ ਆਇਆ ਵਾ ਕਿ ਸਾਰੇ ਹੀ ਬੰਦੇ ਕਮਾਉਂਦੇ ਆ, ਰੋਟੀ ਦਾ ਪ- ਪੂਰਾ ਫਿਰ ਵੀ ਨਹੀਂ ਪੂਰਾ ਹੁੰਦਾ।
ਨਹੀਂ ਨਹੀਂ। ਹੋਰ ਤੁਸੀਂ ਆਪਣੇ ਬਰਾਤ ਬਾਰੇ ਦੱਸੋ ਫਿਰ, ਤੁਹਾਡੀ ਬਰਾਤ ਕਾਹਦੇ ਤੇ ਗਈ ਸੀ?
ਦੱਸ ਤਾਂ ਦਿੱਤੀ ਇਹਨਾਂ ਵੀ- ਵੀ ਟਰੱਕਾਂ ਪਈ ਗਏ ਸੀ।
ਨਹੀਂ, ਉਹ ਤਾਂ ਉਹਨਾਂ ਨੇ ਆਪਣੀ ਦੱਸੀ, ਤੁਸੀਂ ਆਪਣੀ।
ਨਹੀਂ, ਸਾਡੀ ਵੀ ਸਾਡੀ ਕਿਹੜੇ ਉਹ ਉਰੇ ਕੋਈ ਇੰਗਲੈਂਡ ਤੇ ਉਹ ਜਹਾਜ਼ ਵਾਲਾ ਸੀ ਹੈਂ। ਗਰੀਬ ਅਸੀਂ ਹੈਂ, ਗਰੀਬ ਬੰਦੇ ਆ ਇੱਥੇ ਦੇ,
ਕਾਰਵਾ ਵੀ ਹੋਵੇਗਾ ਉਹ ਲੈ ਲਈ ਹਾਂ
ਜੀ ਜੀ
ਮਿਹਨਤੀ ਬੰਦੇ ਆ ਅਤੇ ਸਾਰੇ ਕਾਸ਼ਤ ਕਰਨ ਵਾਲੇ ਆ, ਮਜ਼ਦੂਰ ਵੀ ਹੈ ਸਾਰੇ, ਮਤਲਬ ਹੱਥੀਂ ਕੰਮ ਕਰਨ ਵਾਲੇ ਆ।
ਜੀ ਜੀ ਬਾਈ, ਉਹ ਬਰਾਤਾਂ ਤੇ ਤੁਸੀਂ ਉਦੋਂ ਉਦੋਂ ਦੇ ਵਿਆਹ ਦੱਸੋ।
ਨਹੀਂ,
ਅੱਜ ਕੱਲ੍ਹ ਦਾ ਵਿਆਹ ਨਾ ਦੋ ਘੰਟੇ ਦੇ ਵਿਆਹ ਰਹਿ ਗਏ, ਵੀ ਦੋ ਘੰਟੇ ਦਾ ਸ਼ਗਨ ਦਿੱਤਾ ਆ ਜਾਂਦੇ ਆ ਖਾ ਪੀ ਕੇ। ਉਦੋਂ ਵਿਆਹ ਕਿਵੇਂ ਹੁੰਦੇ ਸੀਗੇ?
ਜਿਹੜੇ ਸਾਡੇ ਤੋਂ ਪਹਿਲਾਂ ਵਿਆਹ ਹੁੰਦੇ ਸੀ, ਉਹ ਗੱਡੀਆਂ ਦੇ ਵਿੱਚ, ਜਿਹੜੀ ਰਸ ਗੱਡੀਆਂ ਨਹੀਂ ਹੁੰਦੀਆਂ, ਉਹਨਾਂ ਦੇ ਵਿੱਚ ਜਾਏ ਕਰਦੇ ਤੇ ਜਾਂ ਗੱਡੇ ਲੈ ਕੇ ਜਾਇਆ ਕਰਦੇ ਤੇ ਫਿਰ ਇੱਕ ਇੱਕ ਰਾਤ ਦੋ ਦੋ ਰਾਤਾਂ ਵੀ ਲਾ ਜਾਂਦੇ ਤੇ।
ਜੀ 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 ਰੱਥ ਹੁੰਦੇ ਆ ਜੀ। ਜੀ ਜੀ
ਜਾਂ ਫਿਰ ਊਂਟਾਂ ਤੇ ਜਾਂਦੇ ਸੀ।
ਹਾਂ ਹਾਂ, ਤਿੰਨ ਤਿੰਨ ਚਾਰ ਰਾਤਾਂ ਵੀ ਰਹਿ ਜਾਂਦੇ ਸੀ।
ਜੀ ਜੀ
ਅਤੇ ਉਦੋਂ ਤਾਂ ਵਿਆਹ ਇਹੋ ਜਿਹੇ ਹੁੰਦੇ ਸੀ।
ਜੀ ਜੀ
ਪਰ ਜਦੋਂ ਸਾਡਾ ਟਾਈਮ ਆਇਆ ਉਦੋਂ ਬਸ ਦਿਨ ਨਹੀਂ, ਇੱਕ ਰਾਤ ਰਹਿੰਦੇ ਸੀ,
ਜਿੰਦਾ ਦਿਨ
ਜੀ
ਰਾਤ ਇੱਕ ਰਹਿੰਦੇ ਸੀ ਅਤੇ ਟਰੱਕਾਂ ਟਰੁੱਕਾਂ ਦੇ ਵਿੱਚ ਹੀ ਜਾਂਦੇ ਸੀ ਸਾਰੇ, ਲਾੜਾ ਵੀ ਵਿੱਚ ਬੈਠਾ ਹੁੰਦਾ ਸੀ।
ਜੀ। ਠੀਕ ਹੈ ਜੀ। ਅੱਛਾ ਜੀ।
ਹਾਂ ਜੀ,
ਲਾੜਾ ਲਾੜੀ ਫਿਰ ਆਉਂਦੇ ਉਹ ਤੇ ਟਰੱਕ ਜੀ ਉਵੇਂ ਹੀ।
ਟਰੱਕਾਂ 'ਚ ਵਿੱਚ ਬਸ, ਜਾਂ ਕੋਈ ਜਾਂ ਕੋਈ ਮਤਲਬ ਬੱਸ ਕਰ ਲੈਣੀ, ਉਹਦੇ ਮੋਹ ਪਾ ਲੈਣੇ।
ਉਹ ਮੁਰਲੀ ਸੀਟ ਪਾ, ਬਾਕੀ ਪਿੱਛੇ।
ਸਭ ਤੋਂ ਪਹਿਲਾਂ ਤਾਂ ਮੈਂ ਪੀਟੀਸੀ ਦੇ ਸਾਰੀ ਟੀਮ ਨੂੰ ਸਾਡੇ ਪਿੰਡ JaiNagar ਵੱਲੋਂ ਸਤਿ ਸ਼੍ਰੀ ਅਕਾਲ ਕਹਿਣਾ, ਮੋਸਟ welcome, ਸਵਾਗਤਮ ਜੀ ਆਇਆਂ।
ਜੀ ਜੀ
ਵੈਸੇ ਮੇਰਾ ਨਾਮ ਨਸੀਬ ਸਿੰਘ ਹੈ ਜੀ ਅਤੇ ਇਹ ਮੇਰਾ ਜਨਮ ਹੈ ਜਿਹੜਾ ਮੇਰੇ ਨਾਨਕੇ ਘਰ ਹੋਇਆ ਸੀ ਰਾਜਪੁਰੇ, ਅਤੇ ਉਹ ਇਸ ਕਰਕੇ ਬਸ ਉਹ ਮੇਰੇ ਨਾਂ ਦੇ ਨਾਲ ਜਾਣੀ ਕਿ ਫੌਜ ਦੇ ਵਿੱਚ ਮੈਂ ਭਰਤੀ ਰਿਹਾ ਥੋੜ੍ਹਾ ਜਿਹਾ ਸਾਢੇ ਕੁ ਤਿੰਨ ਸਾਲ ਇਨਫੈਂਟਰੀ ਕੋਰ 'ਚ।
ਜੀ। ਠੀਕ ਹੈ ਜੀ। ਜੀ
ਅਤੇ ਜਿਹੜਾ ਮੇਰਾ ਨਾਂ ਸੀ ਵੈਸੇ ਐਨ ਐਸ ਰਾਜਪੁਰੀ, Rajpura ਮੈਂ ਤਖੱਲਸ ਰੱਖਿਆ ਹੋਇਆ ਸੀਗਾ।
ਜੀ।
ਜਾਣੀ ਕਿ ਜਦੋਂ ਮੈਂ ਰਿਕਾਰਡਿੰਗ ਕਰਾਉਣ ਗਿਆ ਜਿੱਥੇ ਵੀ, ਤਾਂ ਉਹ ਮੇਰੇ ਨਾਲ ਦੇ ਮੈਨੂੰ ਫੌਜੀ ਕਿਹਾ ਕਰਦੇ ਸੀਗੇ।
ਜੀ।
ਐਕਸ ਸਰਵਿਸਮੈਨ ਹੋਣ ਕਰਕੇ ਕਹਿ ਲਓ ਜਾਂ ਜਿਵੇਂ ਵੀ ਇਹ ਰਹਿ ਕੇ ਆਇਆ ਵਾ ਉਹ, ਤੇ ਇਸ ਕਰਕੇ ਉਹ ਮੈਨੂੰ ਫੌਜੀ ਫੌਜੀ ਕਿਹਾ ਕਰਦੇ ਸੀ। ਸ੍ਰੀ ਚਰਨਜੀਤ ਅਹੂਜਾ ਜੀ ਨੇ ਮੇਰਾ ਨਾਂ ਐਨ ਐਸ ਰਾਜਪੁਰੀ ਕੱਟ ਕੇ ਫੌਜੀ ਰਾਜਪੁਰੀ ਕਰਾ ਕਰਤਾ।
ਸਹੀ। ਉਹ ਬਹੁਤ ਵਧੀਆ ਫਿਰ ਤਾਂ ਬਾਈ।
ਐਵੇਂ ਹੋਇਆ ਜੀ ਉਹ।
ਫਿਰ ਉਹਨਾਂ ਦੀ ਸੰਗਤ ਕਹਿੰਦੇ ਬਹੁਤ ਔਖੀ ਮਿਲਦੀ ਆ ਚਰਨਜੀਤ ਅਹੂਜਾ ਸਾਹਿਬ ਦੀ।
ਹਾਂਜੀ
ਚਲੋ ਤੁਸੀਂ ਫਿਰ ਗਾਣਾ ਗੁਣਾ ਸੁਣਾਓ ਇੱਕ ਸਾਨੂੰ ਪਹਿਲਾਂ ਤਾਂ, ਬਾਕੀ ਗੱਲਾਂ ਬਾਅਦ ਚੋਂ ਕਰਦੇ ਆਪਾਂ।
ਹਾਂ ਹਾਂ ਬਿਲਕੁਲ ਬਿਲਕੁਲ।
ਜੀ
ਮੈਂ ਤੁਹਾਨੂੰ
ਵਧੀਆ ਜੀ।
ਜਾਣੀ ਕਿ ਅੱਜ ਤੋਂ ਜੋ ਚੱਲ ਰਿਹਾ ਦੁਨੀਆ, ਮਤਲਬ ਦਾਰੂ ਦੇ ਪਿੱਛੇ ਬਹੁਤ ਜ਼ਿਆਦਾ ਹੋਈ ਹੋਈ ਹੈ, ਸੋ ਉਸ ਵਿਸ਼ੇ 'ਤੇ ਤੁਹਾਨੂੰ ਗੱਲ ਕਰਨ ਲੱਗਿਆ।
ਜੀ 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 ਜੀ
ਦਾਰੂ ਪੀਣ ਦਾ ਨਿਕਲਦਾ ਬੁਰਾ ਸਿੱਟਾ, ਅਸੀਂ ਵੇਖੀ ਐ ਬੜੀ ਜਨਾਬ ਪੀ ਕੇ। ਹੋ ਪੀ ਕੇ ਨਫਾ ਦੱਸੋ ਕਿਸ ਨੇ ਖੱਟਿਆ ਏ, ਤੇ ਲੱਖਾਂ ਲੋਕਾਂ ਨੇ ਸਹੇ ਅਜ਼ਾਬ ਪੀ ਕੇ। ਬੜਾ ਖਰਾ ਰਹਿੰਦਾ ਜਿਹੜਾ ਨਹੀਂ ਪੀਂਦਾ, ਓਏ ਬੰਦਾ ਹੁੰਦਾ ਏ ਬਹੁਤ ਖਰਾਬ ਪੀ ਕੇ। ਓ ਫੌਜੀ ਬੜੇ ਵਿਸ਼ਵਾਸ ਦੇ ਨਾਲ ਕਹਿੰਦਾ, ਓਏ ਬੰਦਾ ਬੰਦਾ ਨਹੀਂ ਰਹਿੰਦਾ ਸ਼ਰਾਬ ਪੀ ਕੇ। ਓਏ ਬੰਦਾ ਬੰਦਾ ਨਹੀਂ ਰਹਿੰਦਾ ਸ਼ਰਾਬ ਪੀ ਕੇ। ਹੋ ਕਿਹੜੇ ਬਾਗ ਦੀ ਮੂਲੀ ਤੂੰ ਬੰਦਿਆ ਓਏ, ਹੋ ਦਿੰਦੀ ਹਾਥੀਆਂ ਤਾਈਂ ਵੀ ਸੁੱਟ ਦਾਰੂ। ਓ ਜ਼ਰ ਜ਼ੋਰੋ ਜ਼ਮੀਨ ਦੀ ਗੱਲ ਛੱਡੋ, ਤੇ ਇੱਜ਼ਤ ਆਬਰੂ ਲੈਂਦੀ ਏ ਲੁੱਟ ਦਾਰੂ। ਸੁਬਾ ਸੌ ਪਾ ਕੇ ਸ਼ਾਮੀ ਤੋੜ ਦੇਨਾ, ਉਹ ਕਿਵੇਂ ਸਕਦੀ ਮੂਰਖਾ ਛੁੱਟ ਦਾਰੂ। ਹੋ ਵਰੇ ਬੀਤ ਗਏ ਹੁਣ ਤੱਕ ਉਤਰੀ ਨਹੀਂ, ਤੇ ਕਦੇ ਪੀਤੀ ਸੀ ਨੈਣਾ ਚੋਂ ਘੁੱਟ ਦਾਰੂ। ਤੇ ਕਦੇ ਪੀਤੀ ਸੀ ਨੈਣਾ ਚੋਂ ਘੁੱਟ ਦਾਰੂ। ਸ਼ਾਇਰ ਕਹਿੰਦਾ ਵੀ ਮੈਂ ਤੁਹਾਨੂੰ ਵੈਸੇ ਤਾਂ ਨਾ ਕਰ ਰਿਹਾ, ਨਹੀਂ ਪੀਣੀ ਚਾਹੀਦੀ, ਪਰ ਵੀ ਜੇ ਤੂੰ ਰਹਿ ਹੀ ਨਹੀਂ ਸਕਦਾ, ਪੀਣੀ ਹੈ ਤਾਂ ਕਿੰਨੀ ਕੁ ਪੀਣੀ ਚਾਹੀਦੀ ਹੈ।
ਜੀ।
ਉਹ ਕਹਿੰਦਾ ਪਊਆ ਪਿਆਰ ਦਾ ਮੇਲ ਮਿੱਤਰਾਂ ਨੂੰ, ਬਈ ਪਊਆ ਪਿਆਰ ਦਾ ਮੇਲ ਮਿੱਤਰਾਂ ਨੂੰ, ਉਹ ਖਾਣ ਪੀਣ ਨੂੰ ਆਖਦੀ ਜੁੱਟ ਦਾਰੂ। ਹੋ ਓਏ ਅੱਧੀ ਆਇਆ ਕੜੇ ਕੰਜਰਾ ਗਾਲ ਕੱਢੀ, ਤੇ ਜਣੇ ਖਣੇ ਤੋਂ ਖਾਂਦੀ ਏ ਕੁੱਟ ਦਾਰੂ। ਪੌਣੀ ਪੁੱਤ ਨੂੰ ਆਖਦੀ ਪੈ ਲੰਮਾ, ਉਹ ਦਿੰਦੀ ਰੂੜੀਆਂ ਤੇ ਵੀ ਸੁੱਟ ਦਾਰੂ। ਹੋ ਪੂਰੀ ਪੀ ਕੇ ਪੱਗ ਤੇ ਪੱਤ ਲੱਥੇ, ਆ ਫੌਜੀ ਸਾਰੀ ਦੀ ਸਾਰੀ ਨਖੁੱਟ ਦਾਰੂ। ਫੌਜੀ ਸਾਰੀ ਦੀ ਸਾਰੀ ਨਖੁੱਟ ਦਾਰੂ।
ਕਿਆ ਬਾਤ ਹੈ, ਕਿਆ ਬਾਤ। ਤੁਸੀਂ ਕਿਹੜੀ ਦਾਰੂ ਪੀਤੀ ਫਿਰ, ਨੈਣਾ ਵਾਲੀ ਜਾਂ ਦੂਜੀ?
ਵੈਸੇ ਤਾਂ ਪਹਿਲਾਂ ਤਾਂ ਨੈਣਾਂ ਵਾਲੀ ਓ ਪੀਤੀ ਸੀਗੀ, ਪਰ
ਪਰ ਹੁਣ ਹੁਣ ਤਾਂ ਡੇਲੀ ਪੀਦੀ ਆ,
ਹੈ ਜੀ।
ਹੁਣ
ਡੇਲੀ ਪੀਦੀ ਆ। ਇਹ ਜਿਹੜੀ ਸੱਚਾਈ ਆ, ਬਿਲਕੁਲ ਡੇਲੀ ਪੀਂਦੇ ਆ।
ਅੱਛਾ ਠੀਕ, ਅੱਛਾ ਜੀ, ਠੀਕ ਹੈ ਜੀ।
ਇਹ ਪੀਆ ਬਿਨਾਂ ਰਿਹਾ ਨਹੀਂ ਜਾਂਦਾ ਨਾ ਤੋਂ, ਜਿਹੜੀ ਅਸਲੀ ਗੱਲ ਆ।
ਹਾਂਜੀ
ਦੇਖੋ ਪੀ ਅਸੀਂ ਵੀ ਬਹੁਤ ਆ, ਪਹਿਲੀ ਗੱਲ ਆ ਪੀ ਅਸੀਂ ਵੀ ਬਹੁਤ ਆ, ਪਰ ਹੁਣ ਜਦ ਤੋਂ ਸ਼ੂਗਰ ਦੀ ਥੋੜ੍ਹੀ ਜਿਹੀ ਬਿਮਾਰੀ ਹੋ ਗਈ ਤੇ ਛੱਡਣੀ ਪਈ
ਜੀ। ਸ਼ੂਗਰ ਕਰਕੇ ਛੱਡਦੀ। ਅੱਛਾ, ਹੁਣ ਫਿਰ ਕੀ ਕੀ ਚੱਲਦਾ ਦਾਰੂ ਦੀ?
ਦਾਰੂ ਦੀ ਜਗ੍ਹਾ। ਆਪਣੀ ਡਿਊਟੀ ਕਰੀ ਦੀ ਆ, ਕੰਮ ਕਰੀਦਾ ਆਪਣਾ, ਕਰੀ ਦੀ ਆ, ਬੁੱਲੇ ਵੱਢੀ ਦੀ ਆ।
ਠੀਕ ਹੈ ਜੀ।
ਹਾਂਜੀ,
ਨਹੀਂ ਫਿਰ ਜਦੋਂ ਫਿਰ ਦਾਰੂ ਪੀਂਦੀ ਹੈ ਤੁਸੀਂ, ਪਹਿਲਾਂ ਨੈਣਾ ਦੀ ਦਾਰੂ ਸ਼ੁਰੂ ਕੀਤੀ ਪੀਣੀ ਜਾਂ ਦੂਜੀ? ਜਾਂ ਦੂਜੀ?
ਪਹਿਲਾਂ ਨੈ ਪਹਿਲਾਂ ਨੈਣਾਂ ਦੀ।
ਅੱਛਾ, ਫਿਰ ਲਵ ਮੈਰਿਜ?
ਮੈਂ ਕਈ ਪਾਸੇ ਫਸਿਆ ਹੋਇਆ ਜੀ। ਮੈਂ
ਨਹੀਂ, ਕਈ ਪਾਸੇ ਫਸੇ ਕਿਵੇਂ ਹੋਏ ਦੱਸੋ।
ਉਹ ਇੱਦਾਂ ਜੀ ਵੀ ਇੱਕ ਤਾਂ ਅਰੇਂਜ ਮੈਰਿਜ ਹੋਈ ਵੀ ਹੈ ਮੇਰੀ, ਅਤੇ ਇੱਕ ਲਵ
ਅੱਛਾ ਜੀ,
ਪਿਓਰ ਸ਼ਾਦੀ,
ਮੈਰਿਜ ਕਹਿ ਲਓ, ਕੋਰਟ ਮੈਰਿਜ ਕਹਿ ਲਓ।
ਅੱਛਾ ਜੀ,
ਹਾਂ ਜੀ, ਦੋ ਪਰਿਵਾਰ ਆ ਮੇਰੇ, ਅਤੇ ਇਹ ਪਿਓਰ ਡੁਪਲੀਕੇਟ ਨਹੀਂ ਹੁੰਦੀ ਸ਼ਾਦੀ, ਸ਼ਾਦੀ ਹੁੰਦੀ।
ਇੱਕ ਪਿਓਰ ਸ਼ਾਦੀ ਹੋਈ ਆ।
ਹਾਂ ਜੀ, ਇੱਕ ਪਾਸੇ ਜਾਣੀ ਕਿ ਤਿੰਨ ਬੇਟੇ ਬੇਟੇ ਆ ਜੀ ਮੇਰੇ, ਅਤੇ ਇੱਕ ਪਾਸੇ ਇੱਕ ਬੇਟਾ ਬੇਟੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਫਿਰ ਘਰੇ ਕੋਈ ਇਤਰਾਜ਼ ਤਾਂ ਨਹੀਂ?
ਬਹੁਤ ਵ ਬਹੁਤ ਵਧੀਆ ਜ਼ਿੰਦਗੀ ਲੰਘ ਰਹੀ ਹੈ ਜੀ, ਬਹੁਤ ਵਧੀਆ, ਕੋਈ ਕਿੰਤੂ ਪਰੰਤੂ ਨਹੀਂ, ਠੀਕ।
ਠੀਕ ਹੈ ਜੀ। ਗਾਣੇ ਆਪ ਲਿਖਦੇ ਵੀ ਹੋ?
ਹਾਂਜੀ, ਮੋਸਟਲੀ
ਠੀਕ ਹੈ। ਹੁਣ ਤੱਕ ਬਾਈ ਕਿੰਨੀਆਂ ਐਲਬਮਾਂ ਆ ਗਈਆਂ?
ਮੇਰੀ ਐਲਬਮ ਇਹ ਮੰਨ ਕੇ ਚਲੋ ਜੀ ਛਪੰਜਾ ਪਲੱਸ ਜੀ।
ਠੀਕ ਹੈ ਜੀ। ਇਹ ਪਹਿਲਾ ਗਾਣਾ ਜ਼ਿਆਦਾ ਕਿਹੜਾ ਲਿਖਿਆ ਸੀ?
ਹਾਂ, ਗੀਤ ਤਾਂ ਸਾਰੇ ਯਾਦ ਹੀ ਹੁੰਦੇ ਆ।
ਉਹ ਸੁਣਾ ਦਿਓ ਫਿਰ ਜਿਹੜਾ ਪਹਿਲਾ, ਸਭ ਤੋਂ ਪਹਿਲਾ ਗਾਣਾ ਲਿਖਿਆ।
ਸਭ ਤੋਂ ਪਹਿਲਾਂ ਜਿਹੜੀ ਮੇਰੀ ਕੈਸਟ ਵੀ ਆਈ ਸੀ ਅਤੇ ਮੇਰਾ ਮਤਲਬ ਗੀਤ ਵੀ ਮੈਂ ਤੁਹਾਨੂੰ ਸ਼ੋਅ ਕਰ ਦਿੰਦਾ। ਨੀ ਮੈਂ ਭੁੱਲ ਕੇ ਪੁਲਸੀਏ ਨੂੰ ਵਿਆਹਤੀ ਨੀ, ਹਾਏ ਮੈਂ ਭੁੱਲ ਕੇ, ਮੈਂ ਤਾਂ ਭੁੱਲ ਕੇ ਪੁਲਸੀਏ ਨੂੰ ਵਿਆਹਤੀ, ਗਾਲ ਵੀ ਨਾ ਗੱਲ ਨਾ ਕਰੇ ਨੀ ਜਿੰਦੇ ਮੇਰੀਏ, ਹੋ ਜਿੰਦੇ ਮੇਰੀਏ ਨੀ ਜਿੰਦੇ ਮੇਰੀਏ, ਹਾਏ ਜਿੰਦੇ ਮੇਰੀਏ ਨੀ ਜਿੰਦੇ ਮੇਰੀਏ, ਚੱਕ ਚਾਦਰਾ ਘਰਾਂ ਨੂੰ ਚੱਲੀਏ ਨੀ, ਚੱਕ ਚਾਦਰਾ, ਓਏ ਚੱਕ ਚਾਦਰਾ ਘਰਾਂ ਨੂੰ ਚੱਲੀਏ, ਮੱਕੀ ਵਿੱਚੋਂ ਪੱਛ ਲੜਦੇ ਨੀ ਜਿੰਦੇ ਮੇਰੀਏ, ਹਾਏ ਜਿੰਦੇ ਮੇਰੀਏ ਨੀ ਜਿੰਦੇ ਮੇਰੀਏ, ਹੋ ਜਿੰਦੇ ਮੇਰੀਏ ਨੀ ਜਿੰਦੇ ਮੇਰੀਏ।
ਕਿਆ ਬਾਤ ਬਈ, ਮੈਂ ਤੁਹਾਡੇ ਦੋ ਗਾਣੇ ਸੁਣੇ ਆ ਹੁਣ ਉਹ ਤੁਹਾਡੇ ਬੈਠੇ ਬੈਠੇ ਦੋਨੇ ਨਾ ਜਿਹੜੇ ਮਹਿਕਮੇ ਛੇੜੇ ਆ ਨਾ, ਇੱਕ ਤੁਸੀਂ ਪੁਲਸੀਆ ਮਹਿਕਮਾ ਛੇੜ ਲਿਆ, ਦੂਜੇ ਸ਼ਰਾਬੀ ਮਹਿਕਮਾ ਛੇੜ ਲਿਆ ਨਾ।
ਦੋਵੇਂ ਖਤਰਨਾਕ ਛੇੜ ਲਏ, ਦੋਵੇਂ ਖਤਰਨਾਕ ਛੇੜ ਲਏ।
ਹੈ ਜੀ, ਦੋਨੇ ਖਤਰਨਾਕ ਮਹਿਕਮੇ ਛੇੜਦੇ ਨਾ। ਤੇ ਫਿਰ ਕਦੇ ਹੋਇਆ ਪ੍ਰਸ਼ਾਦ ਪ੍ਰਸ਼ੂਦ ਮਿਲੇ?
ਹਾਂ ਮਿਲਿਆ,
ਕਿਹੜੇ ਮਹਿਕਮੇ ਚ?
ਪੁਲਿਸ ਵਾਲਾ ਚੋਂ ਮਿਲਿਆ ਸੀ।
ਉਹ ਸਾਂਝਾ ਕਰੋ ਵੀ ਉਹ ਕਿਉਂ ਹੋਇਆ।
ਹਾਂ, ਉਹ ਇਸ ਤਰ੍ਹਾਂ ਹੋਈ ਗੱਲ ਵੀ ਮੇਰੇ ਨਾਲ ਨਾ ਇੱਕ ਮੁੰਡਾ ਢੋਲਕ ਵਜਾਇਆ ਕਰਦਾ ਸੀਗਾ, ਬਲਦੇਵ ਸਿੰਘ ਗੋਂਗਲੂ ਸੀਗਾ ਉਹਦਾ ਨਾਂ।
ਜੀ ਜੀ ਜੀ,
ਅਤੇ ਉੱਥੇ ਹੀ ਮਤਲਬ ਇੱਕ ਕੁੜੀ ਵੀ ਸਿੱਖਣ ਆਇਆ ਕਰਦੀ ਸੀ ਉੱਥੇ।
ਠੀਕ ਹੈ ਜੀ,
ਅਤੇ ਉਹ ਪਤਾ ਨਹੀਂ ਕੀ ਗੱਲਬਾਤ ਹੋਈ, ਮਤਲਬ ਉਹਨਾਂ ਦੀ ਮਿਊਚੁਅਲ ਅੰਡਰਸਟੈਂਡਿੰਗ ਕਿਵੇਂ ਹੋਈ, ਕੀ ਕਿੱਦਾਂ ਨਹੀਂ, ਮੈਨੂੰ ਨਹੀਂ ਪਤਾ।
ਠੀਕ ਹੈ ਜੀ, ਠੀਕ ਹੈ ਜੀ,
ਉਹ ਕੁੜੀ ਨੂੰ ਭਜਾ ਕੇ ਲੈ ਗਿਆ। ਉਹ ਕਹਿੰਦੇ ਵੀ ਫੌਜੀ ਕੋਲ ਆਇਆ ਕਰਦੀ ਸੀ ਕੁੜੀ ਉਹ, ਇਹਨੂੰ ਚੱਕ ਲਓ।
ਜੀ ਜੀ।
ਮੈਂ ਚੱਕ ਕੇ ਫਿਰ ਜੀ ਉਹਨਾਂ ਨੇ
ਬਾਨਵੇਂ ਬਾਨਵੇਂ ਤਰਾਨਵੇਂ ਦੀ ਗੱਲ ਆ ਜੀ, ਬਾਨਵੇਂ ਤਰਾਨਵੇਂ ਦੀ ਗੱਲ ਆ,
ਹੈ ਜੀ,
ਚੱਕ ਕੇ ਅਸਲੀ ਗੱਲ ਦੱਸ ਸਾਰੀ।
ਤਰਵੰਜਾ ਚੁਰਾਨਵੇਂ।
ਅਸਲੀ ਹੁਣ ਚੱਕ ਚੱਕਣ ਤੱਕ ਤਾਂ ਸਾਨੂੰ ਪਤਾ ਲੱਗ ਗਿਆ, ਉਦੋਂ ਉਹਦਾ ਅਸੀਂ ਪਹਿਲੇ ਸਮਝ ਗਏ ਚੱਕ ਲਿਆ, ਉਸ ਤੋਂ ਬਾਅਦ ਵਾਲੀ ਗੱਲ ਦੱਸੋ
ਹਾਂ, ਅਸਲੀ ਗੱਲ ਸਾਰੀ।
ਫਿਰ ਉਹ ਐਦਾਂ ਦੇਖੋ, ਪਤਾ ਕੀ ਗੱਲ ਆ ਜੀ, ਇਹ ਪੁਲਿਸ ਦੇ ਮੂਹਰੇ ਤਾਂ ਕੋਈ ਨਹੀਂ ਨਾ ਅੜਿਆ, ਇਹ ਤਾਂ ਫਿਰ ਜਾਇਜ਼ ਵੀ ਨਜਾਇਜ਼ ਵੀ।
ਜੀ।
ਹੁਣ ਮੇਰਾ ਕਸੂਰ ਤੇ ਕੋਈ ਨਹੀਂ ਸੀਗਾ ਵੈਸੇ। ਔਰ ਲੜਕੀ ਵਾਲਿਆਂ ਨੇ ਇਹ ਵੀ ਕਹਿਤਾ ਸੀਗਾ ਕਿ ਇਹਨੂੰ ਉਹ ਨਾ ਜ਼ਿਆਦਾ ਇੰਟਰੋਗੇਟ ਨਾ ਕਰਿਓ ਬੰਦੇ ਨੂੰ, ਵੀ ਕਿਉਂਕਿ ਇਹਦਾ ਕੋਈ ਰੋਲ ਨਹੀਂ, ਬਸ ਇੰਨਾ ਕੁ ਇਹਨੂੰ ਐ ਪੁੱਛ ਲਓ ਵੀ ਤੈਨੂੰ ਪਤਾ ਕਿੱਥੇ ਆ ਉਹ। ਬਸ ਇਸੀ ਕਰਕੇ ਫਿਰ ਥੋੜ੍ਹਾ ਬਹੁਤ ਉਹ ਕਰ ਹੀ ਦਿੰਦੇ ਜੀ, ਉਹ ਸੇਵਾ ਤਾਂ ਤੁਹਾਨੂੰ ਪਤਾ ਹੀ ਆ।
ਸੇਵਾ ਡੰਡਿਆਂ ਦੇ ਨਾਲ ਹੋਈ ਸੀ ਜਾਂ ਥੱਪੜਾਂ ਨਾਲ ਹੋਈ ਸੀ ਜਾਂ ਪਟਿਆਂ ਨਾਲ ਹੋਈ? ਤੇ ਤੇ
ਨਹੀਂ ਨਹੀਂ ਜੀ, ਨਹੀਂ, ਡੰਡਿਆਂ ਨਾਲ, ਡੰਡਿਆਂ ਨਾਲ ਹੋਈ ਸੀ ਜੀ।
ਹੋਰ ਬਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ।
ਠੀਕ ਹੈ ਜੀ। ਤੁਸੀਂ ਪਹਿਲਾਂ ਕਹਿ ਰਹੇ ਸੀ ਵੀ ਗੋਡੇ ਦੁਖਦੇ ਆ ਨਾ, ਤੇ ਦਾੜੀ ਦੂੜੀ ਤੁਸੀਂ ਐਨ ਕੋਈ ਕਲਫ ਲਾ ਕੇ ਰੱਖਦੇ ਆ, ਫਿਰ ਗੋਡੇ ਗੋਡਿਆਂ ਨੂੰ ਕਿਉਂ ਨਹੀਂ ਫਿੱਟ ਰੱਖਿਆ?
ਹਾਂਜੀ ਹਾਂਜੀ। ਨਹੀਂ, ਹਜੇ ਦਾੜੀ ਉਮਰ ਦੇ ਹਿਸਾਬ ਨਾਲ ਤਾਂ ਕਲਪ ਕਰ ਲਈ ਦੀ ਆ।
ਨਹੀਂ, ਉਮਰ ਦੇ ਹਿਸਾਬ ਨਾਲ ਫਿਰ ਗੋਡੇ ਨੂੰ ਵੀ ਮਾੜਾ ਗਰੀਸ ਵੀ ਪਵਾਓ ਨਾ।
ਗੋਡੇ ਗੋਡਿਆਂ ਦਾ ਹੁਣ ਗਰੀਸ ਹੀ ਖਤਮ ਹੋ ਗਿਆ, ਕੀ ਕਰੀਏ ਜੀ।
ਇਹ ਗਰੀਸ ਖਤਮ ਹੋਣ ਦੀ ਵਜ੍ਹਾ ਦੱਸੋ ਤੁਸੀਂ।
ਇਹ ਗਰੀਸ ਗਰੀਸ ਦਾ ਮਤਲਬ ਇਹ ਆ ਵੀ ਹੁਣ ਦੇਖੋ, ਕਈ ਵਾਰੀ ਡਾਕਟਰ ਨੂੰ ਵੀ ਪੁੱਛੀਦਾ, ਡਾਕਟਰ ਜਾ ਕੇ ਕਹਿੰਦਾ ਵੀ ਐਕਸਰਾ ਕਰਾਓ, ਕਰਾ ਲਿਆ ਜੀ, ਕੀ ਪ੍ਰੋਬਲਮ ਆ ਜੀ?
ਜੀ ਜੀ, ਠੀਕ ਹੈ ਜੀ,
ਗਰੀਸ ਖਤਮ ਹੋ ਗਿਆ।
ਠੀਕ ਹੈ ਜੀ,
ਜਦੋਂ ਗੋਡਿਆਂ ਦੇ ਗਰੀਸ ਖਤਮ ਹੋਣ ਲੱਗ ਗਿਆ ਜੀ, ਫਿਰ ਬੰਦਾ ਤਾਂ ਕਾਸੇ ਜੋਗੇ ਨਹੀਂ ਰਿਹਾ।
ਜੀ ਬਿਲਕੁਲ ਬਿਲਕੁਲ। ਬਾਈ ਤੁਸੀਂ ਕੀ ਕਰਦੇ ਵੈਸੇ ਜੋਬ ਵਗੈਰਾ?
ਮੈਂ ਪਬਲਿਕ ਹੈਲਥ ਵਾਟਰ ਸਪਲਾਈ 'ਚ ਫਤਿਹਗੜ੍ਹ ਸਾਹਿਬ ਜੋਬ ਕਰਦੇ, ਜੋਲੀ ਪਿੰਡ।
ਠੀਕ ਹੈ, ਠੀਕ ਹੈ ਜੀ, ਜੀ ਜੀ।
ਹਾਂਜੀ,
ਫਿਰ ਜੋਬ ਦੌਰਾਨ ਕੋਈ ਜ਼ਿਆਦਾ ਸਾਂਝੇ ਕਰੋ ਪਿੰਡ ਦੀਆਂ।
ਪਿੰਡ ਦੀਆਂ ਮੈਨੂੰ ਬਹੁਤ ਵਧੀਆ ਪਿੰਡ ਮਿਲੇ ਹੋਏ ਨੇ ਫਤਿਹਗੜ੍ਹ ਜ਼ਿਲ੍ਹੇ ਦੇ।
ਜੀ
ਬਾਰਾਂ ਤੇਰਾਂ ਮੇਰੇ ਪਾਸ ਪਿੰਡ ਨੇ, ਬਹੁਤ ਚੰਗੇ ਪਿੰਡ ਨੇ, ਬੜਾ ਸਹਿਯੋਗ ਕਰਦੇ ਨੇ ਪਿੰਡ ਦੇ ਲੋਕ, ਲੀਡਰਾਂ ਦੇ ਪਿੰਡ ਨੇ।
ਜੀ ਜੀ ਜੀ
ਕਿਸੇ ਨੂੰ ਜਾਣੀ ਕਿ ਅੱਜ ਤੱਕ ਗਿੱਲਾ ਸ਼ਿਕਵਾ ਨਹੀਂ। ਪੈਂਤੀ ਇਕੱਤੀ ਸਾਲ ਹੋ ਗਏ, ਪੈਂਤੀ ਸਾਲ ਦੇ ਵਿੱਚ ਅੱਜ ਤੱਕ ਕੋਈ ਮੇਰੀ ਸ਼ਿਕਾਇਤ ਨਹੀਂ, ਕੋਈ ਪ੍ਰੋਬਲਮ ਨਹੀਂ। ਜੇ ਕਿਸੇ ਬੰਦੇ ਨੂੰ ਪਾਣੀ ਦੀ ਲੋੜ ਪਏਗੀ ਵੀ ਕਨੈਕਸ਼ਨ ਲੈਣਾ, ਉਹਨਾਂ ਨੂੰ ਕਹਿਣਾ ਲਾ ਲਓ ਪੱਟ ਕੇ, ਪੈਸੇ ਪੈਸੇ ਕੋਈ ਗੱਲ ਨਹੀਂ, ਬਾਅਦ ਚ ਦੇ ਕੋਈ, ਜਾਣੀ ਕਿ ਸੇਵਾ ਹੀ ਕਰੀ ਆ, ਫੁੱਲ ਕਰੀ ਆ।
ਜੀ ਜੀ।
ਹਾਂਜੀ।
ਬਾਈ ਕਿੰਨਾ ਪੜ੍ਹੇ ਪੁੜੇ ਤੁਸੀਂ?
ਪੜ੍ਹਿਆ ਤਾਂ ਮੈਂ ਛੇਵੀਂ ਆ ਜੀ।
ਅੱਛਾ ਜੀ।
ਹਾਂਜੀ।
ਫਿਰ ਆ ਜੋਬ?
ਜੌਬ ਤਾਂ ਇਸ ਤਰ੍ਹਾਂ ਦੇਖੋ, ਸਾਡਾ ਬਜ਼ੁਰਗ ਨਾਲ ਕਿਸੇ ਦੀ ਯਾਰੀ ਦੋਸਤੀ ਸੀਗੀ।
ਠੀਕ ਹੈ ਜੀ।
ਇੱਕ ਡੱਬਾ ਦੇਸੀ ਘਿਓ ਦਾ ਕਿਲੋ ਦਾ ਦਿਆ ਸੀ।
ਠੀਕ ਹੈ ਜੀ।
ਕਿਲੋ ਦੇ ਦੇਸੀ ਦੇ ਘਿਓ ਦੇ ਨਾਲ ਮੈਨੂੰ ਮੇਰੇ ਬਜ਼ੁਰਗ ਨਾਲ ਨੌਕਰੀ ਲਵਾਤਾ।
ਜੀ। ਨੌਕਰੀ ਲਵਾ
ਨੌਕਰੀ ਵੀ ਇਹੋ ਜਿਹੀ ਜਿਹੋ ਜਿਹੀ ਡੀਸੀ ਦੀ ਵੀ ਨਹੀਂ ਹੈ, ਜਿਹੋ ਜਿਹੀ ਮੇਰੀ ਨੌਕਰੀ ਹੈ।
ਬਿਲਕੁਲ। ਕਿਹੜੇ ਸੰਨ 'ਚ ਲੱਗੇ ਜੀ?
ਮੈਂ ਲੱਗਿਆ ਜੀ ਛਿਆਸੀ 'ਚ, ਛਿਆਸੀ 'ਚ ਲੱਗਿਆ ਮੈਂ, ਚੌਦਾਂ ਸਾਲ ਡੇਲੀ ਵੇਜ 'ਤੇ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ। ਉਹ ਤੋਂ ਬਾਅਦ ਫਿਰ ਦੋ ਹਜ਼ਾਰ ਇੱਕ ਦੇ ਵਿੱਚ ਜਾ ਕੇ ਪੱਕੇ ਰੈਗੂਲਰ।
ਪੱਕੇ ਹੋਏ। ਜਿਹੜੇ ਗੋਡੇ ਤੁਹਾਡੇ ਦੁਖਣ ਲੱਗੇ ਆ ਹਨਾ, ਛੋਟੀ ਉਮਰੇ, ਤੇ ਤੁਸੀਂ ਆਪ ਹੀ ਕਿਹਾ ਤੁ- ਨਹੀਂ ਤੁਸੀਂ ਆਪ ਕਿਹਾ ਵਾ ਵੀ ਹਾਂ ਮੈਂ ਕਲਫ ਕਲੂ ਉਮਰ ਦੇ ਹਿਸਾਬ ਨਾਲ ਨਾ ਵੀ ਅਜੇ ਤਾਂ ਉਮਰ ਪਈ ਆ, ਮੈਂ ਤਾਂ ਕਿਹਾ ਨਹੀਂ ਨਾ ਛੋਟੀ ਉਮਰੇ ਗੋਡੇ ਦੁਖਣ ਲੱਗੇ।
ਹਾਂਜੀ ਹਾਂਜੀ। ਨਹੀਂ, ਸਤਵੰਜਾ ਦੀ ਹੋ ਗਈ ਉਮਰ ਦਾ। ਹਾਂ ਹਾਂਜੀ ਹਾਂਜੀ।
ਇਹ ਫਿਰ ਵਿਆਹਾਂ 'ਚ ਜਿਹੜੇ ਜ਼ਿਆਦਾ ਜ਼ਿਆਦਾ ਭੰਗੜੇ ਪਾਏ ਤੁਸੀਂ?
ਨਹੀਂ ਨਹੀਂ, ਵਿਆਹ ਬੂਹਾ ਦੇ ਵਿੱਚ
ਨਹੀਂ, ਫੌ- ਫੌਜੀ ਸਾਹਿਬ ਹੁਣ ਤੁਹਾਡੇ ਮਿੱਤਰ ਨੇ, ਫਿਰ ਇਹ ਗਾਉਂਦੇ ਹੋਣੇ, ਫਿਰ ਨੱਚ ਨੁੱਚ ਜ਼ਿਆਦਾ ਹੋਣਗੇ।
ਦੇਖੋ ਗੱਲ ਐ ਆ ਜੀ, ਭੰਗੜਿਆਂ ਦੇ ਵਿੱਚ ਤਕਰੀਬਨ ਪੈਗ ਲਾ ਕੇ ਤਾਂ ਅੱਡੀ ਉੱਤੇ ਖੜਦੀ ਆ ਐਟੋਮੈਟਿਕ।
ਠੀਕ ਹੈ।
ਜਦੋਂ ਗਾਣਾ ਡੀਜੇ ਤੇ ਗਾਣਾ ਚੱਲਦਾ ਬਸ ਫਿਰ ਤਾਂ ਤੁਸੀਂ ਦੇਖ।
ਅੱਛਾ ਜੀ। ਕਿਹੜੇ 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 ਗਾਣੇ ਸਭ ਤੋਂ ਵੱਧ ਨੱਚੇ ਹੋ?
ਗਾਣੇ ਤਾਂ ਹੁਣ ਕੋਈ ਅੰਤ ਨਹੀਂ ਵੀ ਕਿੰਨੇ ਕੁ ਗਾਣੇ ਆ ਜੀ।
ਉਹਦਾ ਟਾਈਮ ਦੀਆਂ ਗੱਲਾਂ ਜੀ,
ਹਾਂਜੀ।
ਹੈ ਜੀ।
ਟਾਈਮ ਟਾਈਮ ਪਰ ਹੁੰਦਾ ਜੀ।
ਨਹੀਂ ਫਿਰ ਕਿਹੜੇ ਕਿਹੜੇ ਗਾਣੇ ਹੁੰਦੇ ਨਾ ਪਿੰਡ ਦੇ ਵਿੱਚ, ਇੱਕ ਹੁੰਦਾ ਵੀ
ਗੱਲ ਤਾਂ ਇਹ ਆ ਵੀ ਜਿਹੜੇ ਜਿਸ ਤਰ੍ਹਾਂ ਹੁਣ ਨੌਜਵਾਨ ਮੁੰਡਿਆਂ ਦੇ ਗਾਣਾ ਚੱਲਦਾ, ਕੁਰਸੀ ਤੇ ਬੈਠਿਆ ਬੈਠਾ ਐਟੋਮੈਟਿਕ ਉੱਠ ਕੇ ਬੰਦਾ।
ਜੀ, ਤੁਹਾਡੇ ਵੇਲੇ ਕਿਹੜੇ ਚੱਲਦੇ ਹੁੰਦੇ ਗਾਣੇ?
ਸਾਡੇ ਤਾਂ ਵੇਲੇ ਜ਼ਿਆਦਾ ਚਮਕੀਲੇ ਦੇ ਹੁੰਦੇ ਤੇ ਜੀ, ਜਾਂ ਫਿਰ ਮਾਣਕ ਹੁੰਦਾ ਤਾ ਜਾਂ ਸਦੀਕ ਹੁੰਦਾ ਤਾ।
ਠੀਕ ਹੈ ਜੀ।
ਬਾ ਇਹ ਗਾਣਿਆਂ ਦੇ ਬਾ ਫਿਰ ਲੋਰ ਲੱਗ ਜਾਂਦੀ, ਜੇ ਕਿਸੇ ਮੋਟਰ ਤੇ ਵੀ ਲੱਗਿਆ ਤਾਂ ਖੜ ਕੇ ਸਾਈਕਲ ਤੇ ਉਹਨੂੰ ਸੁਣਨਾ ਫਿਰ ਤਾਂ ਨਜ਼ਾਰੇ ਨਾਲ।
ਹੂੰ। ਬਾਈ ਸਤਿ ਸ਼੍ਰੀ ਅਕਾਲ ਜੀ।
ਸਾਹ ਫਤਿਹ ਜੀ।
ਬਾਈ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਕੀ ਨਾਮ ਹੈ ਜੀ?
ਚੰਨਣ ਸਿੰਘ ਆ ਜੀ।
ਅੱਛਾ ਜੀ, ਚੰਨਣ ਸਿੰਘ ਜੀ, ਤੁਸੀਂ ਦੱਸੋ ਤੁਸੀਂ ਕੀ ਕਰਦੇ ਰਹੇ ਜੀ?
ਬਸ ਜੀ ਕਰ ਰਿਹਾ ਕਿਆ ਕਿਆ ਲੰਘ ਬਚਪਨ ਜਿੱਦਾਂ ਆਈ ਸੀ, ਬਚਪਨ ਵੀ ਗਿਆ, ਹੁਣ ਬੁਢੇਪਾ ਵੀ ਚੱਲ ਜਾਣਾ।
ਅੱਛਾ ਜੀ। ਜੀ। ਜੀ।
ਸੱਤਰ ਸਾਲ ਦੇ ਲਗਭਗ ਜਾ ਰਿਹਾ ਮੈਂ।
ਠੀਕ ਹੈ ਜੀ।
ਠੀਕ ਹੈ ਜੀ। ਅਜੇ ਤੱਕ ਵੀ ਸਿਰ ਦਰਦ ਦੀ ਗੋਲੀ ਤੱਕ ਨਹੀਂ ਖਾਂਦਾ।
ਠੀਕ ਹੈ ਜੀ।
ਉਹਦੀ ਛਤਰ ਛਾਇਆ ਮੇਰੇ ਮਾਲਕ ਦੀ। ਅਸੀਂ ਇੱਥੇ ਸਾਡੇ ਬਜ਼ੁਰਗਾਂ ਨੇ ਪਹਿਲਾਂ ਲੰਗਰ ਤੋਰਿਆ ਤਾ ਚਾਹ ਦਾ, ਫਤਿਹਗੜ੍ਹ ਸਾਹਿਬ ਸੰਗਤ ਜਾਂਦੀ ਸੀ ਪੈਦਲ ਤੁਰ ਕੇ।
ਜੀ। ਜੀ।
ਹੁਣ ਤਾਂ ਸਾਧਨ ਬਣ ਗਿਆ। ਜੇ ਇਕੱਲੇ ਆ ਤੁਸੀਂ ਕਹੋਗੇ ਬਾਬਾ ਜੀ ਚੱਲੀਏ ਮੋਟਰਸਾਈਕਲ 'ਤੇ ਚੱਲਦੇ ਹਾਂ, ਨਹੀਂ ਤਾਂ ਕਾਰ 'ਤੇ ਚੱਲਦੇ ਹਾਂ, ਚਲੇ ਗਏ ਤੇ ਆ ਗਏ।
ਜੀ ਜੀ। ਜੀ।
ਚਾਹ ਦਾ ਲੰਗਰ ਚੱਲਣਾ, ਅਸੀਂ ਐਡੀ ਕੁ ਪਤੀਲੀ ਰੱਖਣੀ, ਗੁੜ ਦੀ ਚਾਹ ਬਣਦੀ ਸੀ, ਪੱਚੀ ਪੈਸੇ ਗਰਾਹੀ ਮਿਲਦੀ ਸੀ, ਪੱਚੀ ਪੈਸੇ।
ਜੀ। ਠੀਕ ਹੈ ਜੀ।
ਮਹਾਰਾਜ ਜੀ ਰਗੜਾ ਲਾਣਾ ਮੈਂ ਕੱਸ ਕੇ, ਦੋ ਬੰਦੇ ਮੇਰੇ ਨਾਲ ਗਾਣੇ ਵਾਲੇ ਹੁੰਦੇ ਤੇ ਤੇ ਚਾਹ ਦਾ ਲੰਗਰ ਚੱਲੀ ਜਾਣਾ।
ਜੀ।
ਜੋ ਉਹਨਾਂ ਨੇ ਸ਼ਬਦ ਬੋਲਣੇ ਸਾਹਿਬਜ਼ਾਦਿਆਂ ਦੇ ਨਾਂ 'ਤੇ, ਉਹ ਜਿਹੜਾ ਕੋਈ ਰੁਪਈਆ ਧੇਲੀ ਦੇ ਗਿਆ ਉਹ ਲੰਗਰ 'ਚ ਪਾ ਦੇਣਾ।
ਕਈ ਵਾਰੀ ਫੁੱਟ ਜਾਣੀ ਚਾਹ, ਨਵੀਂ ਬਣਾਉਣੀ। ਚੱਲਦਾ ਰਿਹਾ ਕੰਮ, ਚੱਲਦਾ ਰਿਹਾ। ਇਹ ਤਰਾਨਵੇਂ ਦੇ ਵਿੱਚ ਆ ਮਨਜੀਤ ਸਿੰਘ ਸਰਪੰਚ ਸੀ, ਮੈਂ ਇਹਨਾਂ ਨਾਲ ਪੈਂਚ ਸੀ, ਪੈਂਚੀ ਦੀ ਵੀ ਸੇਵਾ ਲੁੱਟੀ ਹੈ।
ਜੀ। ਠੀਕ ਹੈ ਜੀ।
ਉਸ ਤੋਂ ਉਪਰੰਤ ਜੀ ਫਿਰ ਸਾਡਾ ਵਿਚਾਰ ਬਣ ਗਿਆ ਵੀ ਅਖੰਡ ਪਾਠ ਸਾਹਿਬ ਕਰਾਈਏ।
ਜੀ।
ਉਸੇ ਨਹਿਰ ਦੇ ਇੱਕ ਪਾਸੇ ਬਰਸਾਤੀ ਪਾਣੀ ਹੈ, ਇੱਕ ਪਾਸੇ ਨਹਿਰ ਹੈ, ਉਹਦੇ ਉੱਤੇ ਅਖੰਡ ਪਾਠ ਦੀ ਬਾਣੀ ਚੱਲਦੀ ਰਹੀ।
ਜੀ। ਜੀ।
ਤੰਬੂ ਲਾ ਲੈਣੇ ਸਿਰੇ ਤੱਕ, ਪੰਜ ਸੱਤ ਸਾਲ ਚੱਲਦੇ ਰਹੇ।
ਪੰਜ ਸਾਹਿਬ, ਹੋਰ ਦੱਸੋ ਪਿੰਡ ਦੀਆਂ ਗੱਲਾਂ ਤੁਸੀਂ।
ਹਾਂਜੀ, ਬਹੁਤ ਵਧੀਆ ਪਿੰਡ ਹੈ ਜੀ ਸਾਡਾ, ਭਾਈਚਾਰੇ ਨਾਲ ਰਹਿੰਦੇ ਹਾਂ ਸਭ ਲੋਕ।
ਜੀ। ਠੀਕ ਹੈ ਜੀ।
ਬਹੁਤ ਵਧੀਆ ਸਾਡੇ ਪਿੰਡ 'ਚ ਸ਼ੈੱਡ ਬਣਿਆ ਵਾ, ਵਿਆਹ ਸ਼ਾਦੀ ਸਭ ਪਿੰਡ ਵਾਲੇ ਰਲ ਮਿਲ ਕੇ ਉਰੀ ਕਰਦੇ ਹਾਂ।
ਠੀਕ ਹੈ ਜੀ।
ਹਾਂ ਜੀ, ਬਹੁਤ ਵਧੀਆ ਸੂਝਵਾਨ ਬੰਦੇ ਆ।
ਪਿੰਡ 'ਚ ਹੁਣ ਤੱਕ ਤੁਸੀਂ ਕੀ ਸੋਚ ਕੇ ਵੋਟਾਂ ਮੰਗੀਆਂ ਤੇ ਹੁਣ ਤੁਸੀਂ ਕੀ ਸੋਚਿਆ ਵੀ ਪਿੰਡ ਦਾ ਆਹ ਕੰਮ ਕਰਾਉਣਾ?
ਦੇਖੋ ਜੀ, ਅਸੀਂ ਸੰਮਤੀ ਨਾਲ ਬਣੇ ਪਿੰਡ 'ਚ, ਸਾਰੇ ਪਿੰਡ ਨੇ, ਸਾਰੀ ਪੰਚਾਇਤ ਦੀ ਸਾਡੀ ਸੰਮਤੀ ਹੋਈ ਆ।
ਠੀਕ ਹੈ। ਠੀਕ ਹੈ ਜੀ।
ਅਤੇ ਦੂਜਾ ਗੱਲ ਇਹ ਆ ਵੀ ਪਿੰਡ ਵਿੱਚ ਜੋ ਕੰਮ ਰਹਿੰਦੇ ਆ, ਫਿਲਹਾਲ ਦਾ ਕੰਮ ਅੱਸੀ ਪਰਸੈਂਟ ਸਾਡੇ ਪਿੰਡ ਮਾ ਸਾਰੇ ਕੰਮ ਹੋਏ ਵੇ ਆ ਜੀ।
ਜੀ।
ਬਾਕੀ ਜੋ ਰਹਿੰਦੇ ਆ ਕੰਮ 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 ਉਹ ਅਸੀਂ ਕਰਾਉਣਾ ਚਾਹੁੰਦੇ ਹਾਂ। ਸਰਕਾਰ ਜੇ ਪੈਸੇ ਦੇਵੇ ਤਾਂ ਅਸੀਂ ਉਹ ਕੰਮ ਜਿਹੜਾ ਅਧੂਰਾ ਪਿਆ ਉਹ ਪੂਰਾ ਕਰਾ ਸਕ ਕਰਾਵਾਂਗੇ ਜੀ।
ਠੀਕ ਹੈ ਜੀ।
ਕੋਸ਼ਿਸ਼ ਸਾਡੀ ਇਹੀ ਹੈ ਵੀ ਇਹ ਸਾਡਾ ਪਿੰਡ ਆ ਜਿਹੜਾ ਟੋਪ 'ਤੇ ਹੋਵੇ, ਨੰਬਰ ਇੱਕ ਪਿੰਡ ਹੋਵੇ ਇਲਾਕੇ ਮਾ, ਸ਼ੰਭੂ ਕਲਾਂ 'ਚ।
ਠੀਕ ਹੈ ਜੀ। ਜੀ। ਇਹ ਸੀ ਪਿੰਡ JaiNagar ਦੀ ਸੱਥ, ਮੈਨੂੰ ਬਹੁਤ ਵਧੀਆ ਲੱਗੀ, ਤੁਹਾਨੂੰ ਕਿਵੇਂ ਲੱਗੀ ਤੁਸੀਂ ਵੀ ਦੱਸੋ। ਹੁਣ ਵੱਧਦੇ ਹਾਂ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਸਿਕੰਦਰ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, ਪਿੰਡ JaiNagar.